ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵਾਲਾ ਸੂਟ ਆਪਣਾ ਤਿਆਰ ਹੈਗਾ ਟੈਬੀ ਸਿਲਕ ਤੇ। ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈਗੀ ਤੇ ਆਪਾਂ ਨੇ ਇਹ ਇੱਕ ਥ੍ਰੈਡ ਦੇ ਨਾਲ ਜਿਹੜਾ ਸੂਟ ਆ ਇਹ ਤਿਆਰ ਕਰਵਾਇਆ ਹੈਗਾ। ਟੈਬੀ ਸਿਲਕ ਫੈਬਰਿਕ ਤੇ ਇਹਦਾ ਜਿਹੜਾ ਕਲਰ ਹੈਗਾ ਇਹ ਆਪਣਾ ਗੋਲਡਨ ਮਹਿੰਦੀ ਜਿਹਾ ਕਲਰ ਹੈਗਾ, ਬਹੁਤ ਪਿਆਰਾ ਜਿਹਾ ਕਲਰ ਆ ਗੋਲਡਨ ਮਹਿੰਦੀ ਜਿਹਾ। ਤੇ ਇੱਕ ਥ੍ਰੈਡ ਦੇ ਨਾਲ ਦੇਖੋ ਆਪਾਂ ਨੇ ਤੇ ਵਰਕ ਕਰਵਾਇਆ, ਕਾਫੀ ਸੋਹਣਾ ਹੋਇਆ ਹੈ ਵਰਕ। ਮੈਂ ਤੁਹਾਨੂੰ ਸਾਰਾ ਨੇੜੇ ਕੈਮਰਾ ਕਰਕੇ ਦੇਖੋ, ਪਹਿਲਾਂ ਸਮਝਾ ਦਿੰਦੀ ਹਾਂ ਸਾਰਾ ਵਰਕ। ਇਹ ਆ ਗਿਆ ਆਪਣੀ ਜਿਹੜੀ ਕੱਟ ਵਰਕ ਜਿਹਾ ਆ ਗਿਆ ਸਾਰਾ, ਇਹ ਘੇਰੇ ਦੇ ਉੱਪਰ ਆ ਗਿਆ। ਫਿਰ ਇਹਦੇ ਇੱਧਰ ਇੱਧਰ ਚਾਕਾਂ ਦੇ ਉੱਪਰ ਆ ਜਾਣਗੇ ਆਹ ਵਾਲੇ ਫਲਾਰ ਨੇ ਜਿਹੜੇ ਹਿੱਪ ਤੱਕ ਆਉਣਗੇ। ਤੇ ਫਿਰ ਇਹਦਾ ਨੈਕ ਦਾ ਡਿਜ਼ਾਈਨ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਸਾਰੇ ਨੈਕ ਤੇ ਦੇਖੋ ਇਹਦਾ ਜਿਹੜੀ ਬਾਡੀ ਹੁੰਦੀ ਹੈਗੀ ਆਪਣੇ ਉੱਤੇ ਸਾਰੇ ਇਦਾਂ ਡਾਟਸ ਲੱਗੇ ਹੋਏ ਨੇਗੇ। ਤੇ ਇਹਦੀ ਬਾਜੂ ਦਾ ਵਰਕ ਦੇਖੋ, ਇਹ ਵਾਲਾ ਆ ਗਿਆ ਇਹਦੀ ਬਾਜੂ ਦਾ ਵਰਕ, ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹਦੀ ਬਾਜੂ ਦਾ ਵਰਕ ਹੈ। ਆਹ ਸਾਰਾ ਬਾਜੂ ਦੇ ਵਰਕ ਆ ਗਿਆ ਇਹਦੇ, ਕਾਫੀ ਹੈਵੀ ਬਾਜੂ ਦਾ ਵਰਕ ਹੋਇਆ ਹੈਗਾ ਆਪਣਾ। ਟੈਬੀ ਸਿਲਕ ਦੀ ਇਹਦੀ ਫੈਬਰਿਕ ਆ, ਬਹੁਤ ਪਿਆਰਾ ਜਿਹਾ ਹਨਾ, ਸੋਹਣਾ ਜਿਹਾ ਡਿਜ਼ਾਈਨ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ ਹੈਗਾ। ਤੇ ਇਹਦੀ ਬਾਟਮ ਦੇ ਉੱਪਰ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ, ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਨਾਲ ਐਡ ਕਰਵਾ ਸਕਦੇ ਹੋ। ਨਾਲ ਪਿਓਰ ਚਨੂਨ ਦਾ ਆਪਾਂ ਨੇ ਟਾਈ ਡਾਈ ਇਹਦੇ ਦੁਪੱਟਾ ਕਰਵਾਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਟਾਈ ਡਾਈ ਇਹਦੇ ਨਾਲ ਦੁਪੱਟਾ ਹੋਇਆ ਹੈਗਾ। ਤੁਸੀਂ ਜਿੱਦਾਂ ਵੀ ਚਾਹੋ ਆਪਣਾ ਸੋਬਰ ਜਾਂ ਸਰਦਾਰੀ ਜਾਂ ਐਦਾਂ ਦੀਆਂ ਆਈਟਮਾਂ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਟੈਬੀ ਸਿਲਕ ਤੇ ਆਪਣਾ ਕੋਈ ਤੁਸੀਂ ਹੁਣ ਹਨਾ ਪਾਰਟੀ ਵੇਅਰ ਸੂਟ ਜਾਂ semi party wear suit ready ਕਰਵਾਉਣਾਗਾ ਤਾਂ ਇਦਾਂ ਦਾ ਸੂਟ ਨੂੰ ਤੁਸੀਂ ਪ੍ਰੈਫਰ ਜ਼ਰੂਰ ਕਰੋ ਹਨਾ, ਇਹ ਤੁਸੀਂ ਇਦਾਂ ਕਰਵਾ ਕੇ ਲੈ ਸਕਦੇ ਹੋਗੇ। ਜੇ ਤੁਹਾਨੂੰ ਕੋਈ ਬਟਰ ਕਾਟਨ ਵਗੈਰਾ 'ਚ ਤੁਸੀਂ ਉਹਦੇ ਨਾਲ ਵੀ ਆਪਣੇ ਪਾਰਟੀ ਵੇਅਰ ਸੂਟ ਹੀ ਤਿਆਰ ਹੁੰਦੇ ਨੇਗੇ ਤਾਂ ਉਹਦਾ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਆਪਣਾ ਪਿਆਰਾ ਜਿਹਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ ਨਾ, ਇਹ ਆਪਣੀ ਖਾਦੀ ਸਿਲਕ ਦੀ ਫੈਬਰਿਕ ਆ ਗਈ, ਪਿਓਰ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਪਿਓਰ ਖਾਦੀ ਮੀਨਸ ਵੀ ਜਿਹਨੂੰ ਆਪਾਂ ਡਾਈ ਕਰਵਾਉਣੇ ਹੈਗੇ। ਇੱਕ ਖਾਦੀ ਹੁੰਦੀ ਹੈ ਕਿ ਸੈਮੀ ਖਾਦੀ, ਉਹ ਆਪਾਂ ਨੂੰ ਡਾਈਏਬਲ ਫੈਬਰਿਕ ਮਿਲ ਜਾਂਦਾ, ਬਟ ਉਹ ਜ਼ਿਆਦਾ ਥੋੜਾ ਜਿਹਾ ਹਾਰਡ ਹੁੰਦਾਗਾ। ਇਹ ਬਿਲਕੁਲ ਸੌਫਟ ਫੈਬਰਿਕ ਹੁੰਦਾ ਤੇ ਵਧੀਆ ਪਾਰਟੀ ਵੇਅਰ ਹੈਵੀ ਤੋਂ ਹੈਵੀ ਆਪਾਂ ਡਿਜ਼ਾਈਨ ਇਹਨਾਂ ਦੇ ਤਿਆਰ ਕਰਵਾ ਸਕਦੇ ਹੈਗੇ। ਇਹ ਆਪਣਾ ਪਿਓਰ ਖਾਦੀ ਦੇ ਉੱਪਰ ਤਿਆਰ ਹੋਇਆ ਤੇ ਬੋਟਲ ਗ੍ਰੀਨ ਕਲਰ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ ਹੈਗਾ। ਟੋਟਲ ਹੈਂਡ ਵਰਕ ਦੇ ਨਾਲ ਤਿਆਰ ਹੋਇਆ। ਇੱਧਰ ਦੇਖੋ ਆਏ ਆਪਣਾ ਸ਼ਰਟ ਦਾ ਵਰਕ ਆ ਗਿਆ ਇਹ, ਘੇਰੇ ਤੇ ਵਰਕ ਆ ਗਿਆ ਇੱਧਰ, ਤੇ ਸੈਂਟਰ ਪੈਨਲ ਨੇਗੇ, ਨੈਕ ਦਾ ਵਰਕ ਵੀ ਹੈਗਾ ਤੇ ਵਿਚਕਾਰ ਇਹਦੇ ਸਾਰੇ ਬੂਟੀਆਂ ਨੇਗੀਆਂ। ਆਪਣਾ ਸਾਰਾ ਇਹ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈ। ਇਹ ਫਰੰਟ ਸਾਈਡ ਆ ਗਈ ਸ਼ਰਟ ਦੀ, ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ ਗਿਆ। ਇਹ ਵਾਲਾ ਆ ਗਿਆ ਬਾਜੂ ਤੇ ਵਰਕ। ਬਾਜੂ ਤੇ ਵਰਕ ਵੀ ਵਧੀਆ ਆਪਾਂ ਨੇ ਹੈਵੀ ਹੀ ਕਰਵਾਇਆ ਹੈਗਾ, ਬਹੁਤ ਸੋਹਣਾ ਆਪਣਾ ਬਾਜੂ ਤੇ ਵਰਕ ਹੋਇਆ ਹੈਗਾ। ਇਹ ਆ ਗਿਆ ਆਪਣਾ ਫਰੰਟ, ਇੱਧਰ ਆ ਗਈਆਂ ਆਪਣੀਆਂ ਬਾਜੂ ਆ ਗਈਆਂ ਇੱਧਰ। ਤੇ ਜਿਹੜਾ ਇਹ ਵਾਲਾ ਵਰਕ ਆ ਦੇਖੋ ਪੂਰਾ ਹੈਵੀ, ਇਹ ਆਪਣਾ ਆਊਗਾ ਬਾਟਮ ਦੇ ਉੱਪਰ, ਸਟ੍ਰੇਟ ਬਾਟਮ ਦੇ ਉੱਪਰ। ਤੁਸੀਂ ਭਾਵੇਂ ਆਪਣਾ ਸਟ੍ਰੇਟ ਬਾਟਮ ਤੇ ਕਰਵਾਓ, ਚਾਹੋ ਤਾਂ ਆਪਣਾ ਪੈਂਟ ਪਲਾਜ਼ੋ ਤੇ ਕਰਾਓ, ਸ਼ਰਾਰੇ ਤੇ ਕਰਾਓ, ਗਰਾਰੇ ਤੇ ਕਰਾਓ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਦਾਂ ਆਪਣੇ ਅਕੋਰਡਿੰਗ ਜਿਹੜਾ ਤੁਸੀਂ ਕਰਵਾ ਸਕਦੇ ਹੋ। ਜਿਹੜੀ ਵੀ ਤੁਹਾਨੂੰ ਵੀਅਰ ਕਰਨੀ ਪਸੰਦ ਆ ਤੁਸੀਂ ਉਸ ਤੇ ਕਰਵਾ ਸਕਦੇ ਹੋ। ਬਾਟਮ ਦਾ ਵਰਕ ਆ ਗਿਆ, ਇੱਧਰ ਫਰੰਟ ਸਾਈਡ ਆਪਣਾ ਆ ਗਿਆ ਸ਼ਰਟ ਦਾ ਵਰਕ, ਤੇ ਇੱਧਰ ਆ ਗਿਆ ਆਪਣਾ ਬਾਜੂ ਦਾ ਵਰਕ। ਤੇ ਨਾਲ ਆਪਾਂ ਨੇ ਜਿਹੜਾ ਦੁਪੱਟਾ ਹੈਗਾ ਇਹਦਾ ਪਿਓਰ ਔਰਗੈਂਜ਼ਾ ਦਾ ਰੱਖਿਆ, ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਇਆ ਹੈ ਕਸਟਮਰ ਨੇ ਆਪਣਾ। ਬੋਟਲ ਗ੍ਰੀਨ ਦੇ ਨਾਲ ਰਾਇਲ ਬਲੂ ਦਾ ਆਪਣਾ ਕੰਬੀਨੇਸ਼ਨ ਰੱਖਿਆ ਹੈਗਾ ਤੇ ਆਪਾਂ ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਕਰਵਾਇਆ ਹੈਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਗੋਲਡਨ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਤੁਸੀਂ ਚਾਹੋ ਆਪਣਾ ਹਨਾ ਨਾਲ ਦਾ ਦੁਪੱਟਾ ਵੀ ਕਰਵਾ ਸਕਦੇ ਹੋ, ਉਹ ਕੋਈ ਆਪਣੀ ਐਡਾ ਇਸ਼ੂ ਨਹੀਂ ਹੁੰਦਾ ਹੈਗਾ। ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉੱਦਾਂ ਕਰਵਾ ਸਕਦੇ ਹੋ। ਪਿਓਰ ਔਰਗੈਂਜ਼ਾ ਨਹੀਂ ਕਰਵਾਉਣਾ, ਕਮਲ ਚਨੂਨ ਵਗੈਰਾ, ਸੈਮੀ ਔਰਗੈਂਜ਼ਾ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਉਹੀ ਦੁਪੱਟਾ ਕਰਵਾ ਕੇ ਲੈ ਸਕਦੇ ਹੋ। ਟਿਸ਼ੂ ਵਗੈਰਾ ਤੇ ਹਨਾ ਕਾਫੀ ਡਿਜ਼ਾਈਨਰ ਦੁਪੱਟੇ ਆਉਂਦੇ ਨੇਗੇ, ਜਿੱਦਾਂ ਦੇ ਤੁਸੀਂ ਦੁਪੱਟਾ ਚਾਹੋ ਤੁਸੀਂ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਵਧੀਆ ਰਾਇਲ ਬਲੂ ਤੇ ਆਪਾਂ ਬੋਟਲ ਗ੍ਰੀਨ ਦਾ ਕੰਬੀਨੇਸ਼ਨ ਰੱਖਿਆ। ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਤਿਆਰ ਕਰਵਾਇਆ, ਇਹ ਟੈਬੀ ਸਿਲਕ ਦਾ ਸੂਟ ਹੈਗਾ ਆਪਣਾ, ਤੇ ਇਹਦਾ ਮਸਟਰਡ, ਯੈਲੋ ਮਸਟਰਡ ਜਿਹਾ ਕਲਰ ਹੈਗਾ। ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਟੈਬੀ ਤੇ ਤਿਆਰ ਕਰਵਾਇਆ ਆਪਾਂ ਨੇ। ਇਹ ਟੋਟਲ ਹੈਂਡ ਵਰਕ ਦੇ ਵਿੱਚ ਰੈਡੀ ਆ ਸੂਟ, ਟੋਟਲ ਹੈਂਡ 'ਚ ਰੈਡੀ ਆਪਣਾ। ਨੈਕ ਦਾ ਵਰਕ, ਘੇਰੇ ਦਾ ਵਰਕ, ਸਾਰਾ ਵਰਕ ਹੋਇਆ ਹੈਗਾ। ਦੇਖੋ ਇੱਦਾਂ ਕਾਫੀ ਹੈਵੀ ਵਰਕ ਇਹਦੇ ਘੇਰੇ ਦੇ ਉੱਪਰ ਹੈਗਾ ਤੇ ਗਲੇ ਦੇ ਉੱਪਰ ਹੈਗਾ। ਦੇਖੋ ਇੱਦਾਂ ਸਾਰੀ ਆਪਣਾ ਹੈਂਡ ਵਰਕ ਦੇ ਵਿੱਚ ਹੋਇਆ ਹੋਇਆ ਹੈਗਾ ਸੂਟ ਤਿਆਰ। ਇਧਰ ਨੀਚੇ ਦੇਖੋ ਇਹਦੇ ਪੱਲੇ ਤੇ ਵਰਕ ਆ ਗਿਆ, ਕਾਫੀ ਬਾਰਡਰ ਬਣਿਆ ਹੋਇਆ ਹੈਗਾ ਇੱਦਾਂ, ਮਤਲਬ ਗਲਾਈ ਜਿਹਦੇ ਵਿੱਚ ਕਾਫੀ ਬਾਰਡਰ ਬਣਿਆ ਹੋਇਆ ਹੈਗਾ, ਤਿੱਲੇ ਦੇ ਵਰਕ ਵਗੈਰਾ ਸਾਰਾ ਹਨਾ ਆਪਣਾ ਜਿੰਨਾ ਵੀ ਹੁੰਦਾ ਹੁੰਦਾ ਟੋਟਲ ਹੈਂਡ ਦੇ ਵਿੱਚ ਸਾਡਾ ਸੂਟ ਆ ਤਿਆਰ ਹੈਗਾ। ਵਿੱਚ ਇਹਦੇ ਆਪਾਂ ਇੱਕ ਕਲਰ ਦਾ ਜਿਹੜਾ ਥ੍ਰੈਡ ਹੈਗਾ ਉਹ ਯੂਜ਼ ਕੀਤਾ ਹੈਗਾ, ਪੀਚ ਜੇ ਕਲਰ ਦਾ ਥ੍ਰੈਡ ਆਪਾਂ ਯੂਜ਼ ਕੀਤਾ ਇਹਦੇ ਵਿੱਚ। ਦੇਖੋ ਇੱਧਰ ਇਹਦੀ ਆ ਗਿਆ ਬਾਂਹ ਦਾ ਵਰਕ, ਇੱਧਰ ਬਾਂਹ ਦਾ ਵਰਕ ਆ ਗਿਆ ਇੱਦਾਂ, ਇਹ ਵਾਲਾ ਬਾਜੂ ਤੇ ਵਰਕ ਆ ਗਿਆ ਤੇ ਇਹਦੀ ਆਪਾਂ ਨੂੰ ਬਾਟਮ ਤੇ ਵੀ ਵਰਕ ਮਿਲੂਗਾ। ਇੱਧਰ ਇਹਦੀ ਬਾਟਮ ਦਾ ਵਰਕ ਹੈਗਾ, ਆਹ ਵਾਲਾ ਬਾਟਮ ਤੇ ਵਰਕ ਆ ਗਿਆ। ਦੇਖੋ ਜਿਹੋ ਜਿਹਾ ਬਾਂਹ ਦੇ ਉੱਪਰ ਵਰਕ ਆ ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਹੈਗਾ ਤੇ ਉਹਦਾ ਦੇਖੋ ਇਹਦੇ ਨੀਚੇ ਪੱਲੇ ਦੇ ਉੱਪਰ ਵਰਕ ਹੈਗਾ। ਤੇ ਨਾਲ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ। ਤੇ ਜਿਹੋ ਜਿਹਾ ਆਪਾਂ ਇਹਦੇ ਵਿੱਚ ਥ੍ਰੈਡ ਪਾਇਆ ਸੀ ਉਹੀ ਦੇਖੋ ਪੱਟੀ ਲਗਵਾਈ ਹੈਗੀ, ਪੱਟੀ ਲਗਾ ਕੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤਾ, ਪੇਸਟਿੰਗ ਪੱਟੀ ਲੱਗੀ ਹੋਈ ਹੈ। ਦੇਖੋ ਇੱਦਾਂ ਕਾਫੀ ਸੋਹਣਾ ਆਪਣਾ ਸੂਟ ਬਣ ਕੇ ਇਹ ਤਿਆਰ ਹੋਇਆ ਹੈਗਾ। ਟੋਟਲ ਹੈਂਡ ਦੇ ਵਿੱਚ ਤਿਆਰ ਆ, ਟੈਬੀ ਸਿਲਕ ਦੀ ਫੈਬਰਿਕ ਹੈਗੀ। ਤੁਸੀਂ ਆਪਣਾ ਕਿਸੇ ਵੀ ਕਲਰ ਦੇ ਵਿੱਚ ਜਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਨਾ, ਤੁਸੀਂ ਕਿਸੇ ਇਹ ਸਿਮਰ ਟਿਸ਼ੂ ਵਗੈਰਾ ਤੇ, ਜਾਰਜੱਟ ਤੇ,
ਜਾਂ ਕਿਸੇ ਆਪਣਾ ਔਰਗੈਂਜ਼ਾ ਤੇ, ਸਾਟਨ ਔਰਗੈਂਜ਼ਾ ਤੇ, ਹਨਾ, ਜਿਹੜੇ ਤੇ ਵੀ ਤੁਸੀਂ ਚਾਹੋ ਤੇ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਆਪਣਾ ਕਰੇਪ ਤੇ ਵੀ ਬਣ ਜੂਗਾ, ਕਰੇਪ ਤੇ ਜਾਂ ਪਿਓਰ ਕਰੇਪ ਤੇ, ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਦਾਂ ਹੀ ਕਰਵਾ ਸਕਦੇ ਹੋਗੇ। ਨਾਲ ਆਪਣਾ ਪੈਂਟ ਪਲਾਜੋ, ਕੋਈ ਸ਼ਰਾਰਾ ਗਰਾਰਾ ਤੁਸੀਂ ਐਦਾਂ ਤਿਆਰ ਕਰਵਾਉਣਾ, ਉਵੇਂ ਕਰਵਾ ਸਕਦੇ ਹੋ। ਦੁਪੱਟੇ ਦੀ ਚੁਆਇਸ ਵੀ ਤੁਹਾਡੀ ਆਪਣੀ ਹੋਊ, ਕਮਲ ਚਨੂਨ ਵਗੈਰਾ, ਹਨਾ, ਜਿਵੇਂ ਤੁਹਾਨੂੰ ਪਸੰਦ ਆ। ਜੇਕਰ ਦੁਪੱਟੇ ਤੇ ਵੀ ਤੁਸੀਂ ਵਰਕ ਚਾਹੋ ਤਾਂ ਦੁਪੱਟੇ ਤੇ ਵੀ ਇਸ ਤੋਂ ਵੀ ਜ਼ਿਆਦਾ ਹੈਵੀ ਵਰਕ ਨਾਲ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜੇਕਰ ਸੇਮ ਤਿਆਰ ਕਰਵਾਉਣਾਗਾ ਤਾਂ ਸੇਮ ਕਲਰ ਦੇ ਵਿੱਚ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਨੇ ਰਾਣੀ ਸ਼ੇਡ ਤੇ ਤਿਆਰ ਕਰਵਾਇਆ ਹੈਗਾ। ਰਾਣੀ ਸ਼ੇਡ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਕੈਰਟ ਕਲਰ ਹੈਗਾ ਇਹ। ਨਾ ਤਾਂ ਇਹ ਰਾਣੀ ਸ਼ੇਡ ਹੁੰਦਾ ਮਜ਼ੈਂਟਾ ਤੇ ਨਾ ਹੀ ਇਹ ਕੈਰਟ ਕਲਰ ਹੁੰਦਾ। ਇਹ ਗਾਜਰੀ ਕਲਰ ਦਾ ਤੇ ਰਾਣੀ ਸ਼ੇਡ ਦਾ, ਹਨਾ, ਉਹਦਾ ਮਜ਼ੈਂਟਾ ਕਲਰ ਦਾ, ਦੋਨਾਂ ਦਾ ਕੰਟਰਾਸਟ ਜਿਹਾ ਹੈਗਾ ਇਹ ਕਲਰ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹ ਆਪਾਂ ਟੋਟਲ ਹੈਂਡ ਦੇ ਵਿੱਚ ਦੇਖੋ ਸੂਟ ਤਿਆਰ ਕਰਵਾਇਆ ਹੈਗਾ, ਬਹੁਤ ਸੋਹਣੇ ਵਰਕ ਦੇ ਨਾਲ ਦੇਖੋ ਤਿਆਰ ਹੈਗਾ ਆਪਣਾ ਸੂਟ। ਇਹਦੀ ਪਹਿਲਾਂ ਉਹਦੇ ਘੇਰੇ ਦੇ ਉੱਪਰ ਦੇਖੋ ਵੇਲ ਬਣੀ ਹੋਈ ਹੈ, ਬਾਰਡਰ ਬਣਿਆ ਹੋਇਆ ਇਦਾਂ, ਸਾਰਾ ਟੋਟਲ ਹੈਂਡ 'ਚ ਹੀ ਆ ਇਹ। ਤੇ ਫਿਰ ਸਾਰੀ ਸ਼ਰਟ ਦੇ ਵਿੱਚ ਇਦਾਂ ਹੀ ਬਿੰਦੀਆਂ ਜਿਹੀਆਂ ਆ ਜਾਣਗੀਆਂ। ਤੇ ਇਹ ਦੇਖੋ ਇਹਦੀ ਨੈਕ ਦਾ ਵਰਕ ਹੈਗਾ, ਵੀ ਸ਼ੇਪ ਨੈਕ ਲਾਈਨ ਆ ਦੇਖੋ ਇਹਦੀ ਬਣੀ ਹੋਈ, ਬਹੁਤ ਜ਼ਿਆਦਾ ਸੋਹਣਾ ਦੇਖੋ ਇਹਦਾ ਨੈਕ ਦਾ ਵਰਕ ਹੈਗਾ। ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਜੀ, ਦੇਖੋ ਬਾਜੂ ਦਾ ਵਰਕ ਵੀ ਕਾਫੀ ਸੋਹਣਾ ਹੈਗਾ, ਅੰਬੀਆਂ ਜੀਆਂ ਵਾਲਾ ਇਹਦਾ ਦੇਖੋ ਬਾਜੂ ਦਾ ਵਰਕ ਹੋਇਆ ਹੈਗਾ। ਗਲੇ ਦਾ ਵਰਕ ਤੇ ਇਹਦੀ ਬਾਂਹ ਦਾ ਵਰਕ ਤੇ ਆਪਣੇ ਘੇਰੇ ਦੇ ਉੱਪਰ ਵੇਲ ਆ ਗਈ। ਤੇ ਇਹਦੀ ਬਾਟਮ ਤੇ ਵੀ ਆਪਾਂ ਨੂੰ ਵਰਕ ਮਿਲੂਗਾ। ਦੇਖੋ ਇਹ ਵਾਲਾ ਬਾਟਮ ਤੇ ਵਰਕ ਆ ਗਿਆ, ਕਿੰਨਾ ਵਧੀਆ ਦੇਖੋ ਹੈਵੀ ਵਰਕ ਆ। ਦੇਖੋ ਬਾਟਮ ਦੇ ਉੱਪਰ ਵੀ ਆਪਾਂ ਤੁਹਾਨੂੰ ਸਾਰਾ ਦਿਖਾ ਦਿੰਨੇ ਆ ਇਹਦਾ। ਜਿਵੇਂ ਬਾਜੂ ਦੇ ਉੱਪਰ ਵਰਕ ਹੋਇਆ ਹੈ ਦੇਖੋ, ਉਵੇਂ ਹੀ ਇਹਦੀ ਬਾਟਮ ਦੇ ਉੱਪਰ ਹੋਇਆ ਹੈ। ਸਾਰੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਵਰਕ ਦੇ ਵਿੱਚ ਸਾਡੇ 'ਚ ਕੋਈ ਤੁਸੀਂ ਨੁਕਸ ਨਹੀਂ ਕੱਢ ਸਕਦੇ। ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਕਲੀਅਰ ਮਿਲੂਗੀ ਫਿਨਿਸ਼ਿੰਗ ਵਰਕ ਦੀ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਵਰਕ ਦੀ ਕੁਆਲਿਟੀ ਤੁਹਾਨੂੰ ਪੂਰਾ ਜਿਹੜਾ ਮਟੀਰੀਅਲ ਆਪਾਂ ਵਧੀਆ ਕੁਆਲਿਟੀ ਵਾਲਾ ਹੀ ਲਾਉਣਾ ਹੈਗਾ, ਘਟੀਆ ਮਟੀਰੀਅਲ ਨਹੀਂ ਲਾਉਂਦੇ ਵੀ ਥੋੜਾ ਜਾਨ ਸਾਰ ਹੀ ਇੱਧਰ ਜੇ ਸੂਟ। ਦੇਖੋ ਇਹ ਵਾਲਾ ਪਿਓਰ ਔਰਗੈਂਜਾ ਦਾ ਦੁਪੱਟਾ ਹੈਗਾ ਤੇ ਐਦਾਂ ਆਪਾਂ ਨੇ ਲੇਅਰਾਂ ਵਗੈਰਾ ਲਗਾ ਕੇ, ਹਨਾ, ਇਹਨੂੰ ਗੋਟਾ ਪੱਤੀ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਦੇਖੋ ਹੁਣ ਪੂਰਾ ਫੁੱਲ ਸੂਟ ਦੀ ਤੁਸੀਂ ਵੀਡੀਓ ਦੇਖੋ ਹੁਣ, ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਜੱਚ ਰਿਹਾ ਹੈਗਾ। ਤੁਸੀਂ ਆਪਣਾ ਕੋਈ ਵੀ ਪਾਰਟੀ ਵੇਅਰ ਸੂਟ ਇੱਦਾਂ ਦਾ ਤਿਆਰ ਕਰਵਾਉਣਾ ਹੈਗਾ, ਕਲਰ ਦੀ ਚੁਆਇਸ ਤੁਹਾਡੀ ਆਪਣੀ ਹੋਊ, ਫੈਬਰਿਕ ਦੀ ਤੁਹਾਡੀ ਚੁਆਇਸ ਆਪਣੀ ਹੋਊਗੀ, ਦੁਪੱਟੇ ਦੀ ਚੁਆਇਸ ਆਪਣੀ ਹੋਊਗੀ, ਵਰਕ ਦੇ ਵਿੱਚ ਕੁਝ ਐਡ ਕਰਵਾਉਣਾ, ਸਕਿਪ ਕਰਵਾਉਣਾ, ਸਾਰੀ ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਦੱਸ ਕੇ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਤਿਆਰ ਹੋ ਕੇ ਆਇਆ, ਇਹ ਪਿਓਰ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਡਾਰਕ ਗ੍ਰੇ ਕਲਰ ਹੈਗਾ। ਡਾਰਕ ਗ੍ਰੇ ਕਲਰ ਦੇ ਵਿੱਚ ਤਿਆਰ ਹੋ ਕੇ ਆਇਆ ਹੈਗਾ ਆਪਣਾ ਇਹ। ਤੇ ਇਹਦਾ ਜਿਹੜਾ ਕਲਰ ਹੈਗਾ ਇਹ ਡਾਰਕ ਗ੍ਰੇ ਹੈ, ਬਟ ਇਹ ਕੈਮਰੇ ਦੇ ਵਿੱਚ ਮੈਨੂੰ ਲੱਗਦਾ ਹੋਰ ਬਲੈਕ ਬਲੂ ਕਲਰ ਜਿਹਾ ਨਾ ਆ ਜੇ, ਬਟ ਇਹ ਡਾਰਕ ਗ੍ਰੇ ਕਲਰ ਹੈਗਾ। ਦੇਖੋ ਕਾਫੀ ਸੋਹਣਾ ਡਿਜ਼ਾਈਨ ਆਪਣਾ ਇਹ। ਇਹ ਆਪਣੇ ਕੋਲ ਪਹਿਲੀ ਵਾਰ ਹੀ ਬਣਿਆ ਡਿਜ਼ਾਈਨ, ਇਹ ਤੋਂ ਪਹਿਲਾਂ ਨਹੀਂ ਬਣਿਆ ਹੈਗਾ, ਹੁਣ ਕਾਪੀ ਹੋਊਗੀ ਇਹਦੀ। ਦੇਖੋ ਇਹ ਵਾਲਾ ਡਿਜ਼ਾਈਨ ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ। ਇਹਦੀ ਫੋਟੋ ਲਾ ਕੇ ਮੈਂ ਤੁਹਾਨੂੰ ਡਿਜ਼ਾਈਨ ਨਾਲ ਦਿਖਾ ਦੂੰਗੀ ਵੀ ਕਿੱਦਾਂ ਦਾ ਸੂਟ ਤਿਆਰ ਹੋਇਆ ਹੈਗਾ ਆਪਣਾ। ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਇਹ ਤਿਆਰ ਹੋਇਆ ਹੈਗਾ। ਦੇਖੋ ਇਹਦੇ ਵਿੱਚ ਜਿਹੜਾ ਆਪਣੇ ਆਹ ਸ਼ੇਡ ਰੱਖਿਆ ਥ੍ਰੈਡ ਦਾ, ਕੈਰਟ ਜਿਹੇ ਕਲਰ ਦਾ, ਇਹਦੇ ਨਾਲ ਦੀ ਬਾਟਮ ਆ। ਦੇਖੋ ਇਹ ਵਾਲੀ ਇਹ ਨਾਲ ਬਾਟਮ ਹੈ ਇਹਦੀ, ਤਾਂ ਕਰਕੇ ਆਪਾਂ ਨੇ ਇਹ ਵਾਲਾ ਸ਼ੇਡ ਨਾਲ ਰੱਖਿਆ ਇਹਦੇ। ਦੇਖੋ, ਇਹ ਆ ਗਿਆ ਸਾਰਾ ਇਹਦੇ ਚਾਕ ਦੇ ਉੱਪਰ ਵਰਕ ਹੈ ਇੱਕ ਸਾਈਡ ਤੇ, ਦੂਸਰੀ ਸਾਈਡ ਤੇ ਦੇਖੋ ਇਹ ਆ ਗਿਆ। ਕਿੰਨਾ ਸੋਹਣਾ ਦੇਖੋ ਡਿਜ਼ਾਈਨ ਬਣਿਆ ਹੋਇਆ ਹੈਗਾ ਨਾ। ਦੇਖੋ, ਇੱਧਰ ਅਲੱਗ ਹੈਗਾ ਤੇ ਇੱਧਰ ਅਲੱਗ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਤਿਆਰ ਹੋਈ ਹੋਈ ਹੈਗੀ। ਤੇ ਇਹ ਵਾਲਾ ਆ ਗਿਆ ਇਹਦੇ ਗਲੇ ਦੇ ਉੱਪਰ ਵਰਕ, ਪੂਰਾ ਹੈਵੀ ਸੂਟ ਆਪਣਾ ਤਿਆਰ ਹੋਇਆ ਦੇਖੋ ਇਹ। ਤੇ ਇਹਦੀ ਆਪਾਂ ਨੂੰ ਬੈਕ ਨੈਕ ਦੇ ਉੱਪਰ ਵੀ ਵਰਕ ਮਿਲੂਗਾ। ਇਹ ਵਾਲਾ ਆ ਗਿਆ ਬੈਕ ਨੈਕ ਦੇ ਉੱਪਰ, ਬੈਕ ਨੈਕ ਤੇ ਵੀ ਵਰਕ ਹੈਗਾ ਤੇ ਫਰੰਟ ਬੈਕ ਨੈਕ ਤੇ ਵੀ ਵਰਕ ਹੈਗੀ। ਦੇਖੋ, ਇੱਧਰ ਆ ਗਿਆ ਇਹਦਾ ਬਾਜੂ ਦੇ ਉੱਪਰ ਵਰਕ, ਆਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਤੇ ਨਾਲ ਦੇਖੋ ਇਹਦੇ ਪਲੇਨ ਬਾਟਮ ਆ ਗਈ, ਤੁਸੀਂ ਬਾਟਮ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ ਨਾ, ਜਿਵੇਂ ਤੁਹਾਨੂੰ ਪਸੰਦ ਆ ਨਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ ਆਪਣਾ। ਨਾਲ ਇਹਦੇ ਗਾਜਰੀ ਕਲਰ ਦੀ, ਕੈਰਟ ਗਾਜਰੀ ਕਲਰ ਆਪਾਂ ਇਹਨੂੰ ਕਹਿ ਸਕਦੇ ਹਾਂਗੇ, ਉਹ ਕਲਰ ਦੀ ਬਾਟਮ ਆ ਗਈ ਨਾਲ। ਤੇ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ। ਦੇਖੋ, ਐਦਾਂ ਫਿਨਿਸ਼ਿੰਗ ਦਿੱਤੀ ਹੈਗੀ ਆਪਾਂ ਨੂੰ ਲੜਾਂ ਦੇ ਉੱਪਰ ਗੋਟਾ ਪੱਤੀ ਵਗੈਰਾ ਨਾਲ, ਪਿਓਰ ਔਰਗੈਂਜ਼ਾ ਦਾ ਇਹਦਾ ਦੁਪੱਟਾ ਹੈਗਾ। ਬਾਕੀ ਤੁਸੀਂ ਜਿਹੜਾ ਕਮਲ ਚਨੂਨ ਵਗੈਰਾ ਪਸੰਦ ਕਰਦੇ ਤਾਂ ਉਹ ਕਰਵਾ ਸਕਦੇ ਹੋ, ਪਿਓਰ ਚਨੂਨ, ਕਮਲ ਚਨੂਨ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਤਿਆਰ ਕਰਵਾ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਕਿਸੇ ਵੀ ਕੰਟਰਾਸਟ ਦੇ ਵਿੱਚ ਇੱਕ ਕਲਰ ਦਾ ਸੂਟ ਤੁਸੀਂ ਆਪਣਾ ਆਲ ਓਵਰ ਤਿਆਰ ਕਰਵਾਉਣਾ, ਉਦਾਂ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ, ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਿਆ ਇਹ ਵਰਕ, ਕੰਟਰਾਸਟ ਵੀ ਸੋਹਣਾ ਲੱਗਿਆ। ਤੇ ਬਾਕੀ ਤੁਹਾਡੀ ਚੋਇਸ ਹੈ ਨਾ, ਤੁਸੀਂ ਜਿਵੇਂ ਤਿਆਰ ਕਰਵਾਉਣਾ ਹੈ ਕਰਵਾ ਸਕਦੇ ਹੋ ਆਪਣਾ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਸਾਰੇ ਸਾਨੂੰ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ ਤੇ ਵਰਕ ਨੂੰ ਕੱਟ ਕਰਵਾ ਕੇ, ਐਡ ਕਰਵਾ ਕੇ ਕਿੱਦਾਂ ਤੁਸੀਂ ਆਪਣਾ ਹੋਰ ਹੈਵੀ ਜਾਂ ਲਾਈਟ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਨਾ। ਜਿਵੇਂ ਵੀ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।